ਹਾਂਜੀ ਭਰਾਵੋ, ਅੱਜ ਦੀ ਵੀਡੀਓ 'ਚ ਸਵਾਗਤ ਕਰਦੇ ਹਾਂ। ਅੱਜ ਆਪਾਂ ਤੁਹਾਡੇ ਵਾਸਤੇ ਤਿੰਨ ਟਰਾਲੀਆਂ, ਇੱਕ ਟਰੈਕਟਰ ਸੇਲ ਵਾਸਤੇ ਲੈ ਕੇ ਆਏ ਹਾਂ। ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ, ਕੋਠੇ ਅਮਨਗੜ੍ਹ ਢਾਣੀ ਦੇ ਵਿੱਚ ਇਹ ਤਿੰਨ ਟਰਾਲੀਆਂ ਤੇ ਇੱਕ ਟਰੈਕਟਰ ਇੱਕੋ ਘਰੇ ਵਿਕਾਊ ਆ। ਮਾਲਕ ਦਾ ਨੰਬਰ ਆ ਜੀ 9417148607। ਟਰਾਲੀ 11 6 ਦੀ ਹੈ, ਕੜੇ ਵਾਲੇ ਰਿਮ ਆ ਜੀ, ਜੈਕ ਵਾਲੀ ਟਰਾਲੀ ਆ। ਬੈੱਡ ਵਗੈਰਾ ਸਾਰਾ ਸਮਾਨ ਟਰਾਲੀ ਦੇ ਨਾਲ ਹੈਗਾ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਚੰਗੀ ਤਰ੍ਹਾਂ ਤੁਸੀਂ ਵੀਡੀਓ ਦੇ ਸਕਦੇ ਹੋ ਜੀ। ਸਾਰੀਆਂ ਫੋਟੋਆਂ ਟਰਾਲੀ ਦੀਆਂ ਨਾਲ ਲੱਗੀਆਂ ਹੋਈਆਂ। 2.25 ਫੁੱਟ ਇਹਦੀ ਵਾੜ ਹੈ ਜੀ। ਇਹਦਾ ਰੇਟ ਆ ਜੀ 1,15,000 ਰੁਪਈਆ। ਅੱਗੇ ਜੀ 3 ਫੁੱਟਾ ਬੈੱਡ, ਜੈਕ ਵਾਲੀ ਟਰਾਲੀ ਹੈ ਜੀ, ਨਵੀਂ ਇਹਦੇ ਫਰਸ਼ ਲੱਗੀ ਹੋਈ ਆ, ਵਧੀਆ ਸਾਫ਼ ਟਰਾਲੀ ਆ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ। ਇਹਦਾ ਰੇਟ ਜੀ 1 ਲੱਖ ਰੁਪਈਆ ਫਿਕਸ ਰੇਟ ਆ ਵੀਰਾਂ ਦਾ, ਬਾਕੀ ਮੌਕੇ ਤੇ ਮਾਣ ਤਾਣ ਤੁਹਾਡਾ ਕਰ ਦੇਣਗੇ। ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਸਾਰੀਆਂ ਫੋਟੋਆਂ ਦੇਖ ਸਕਦੇ ਹੋ ਤੁਸੀਂ। ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ, ਮੁਕਤਸਰ ਜੈਤੋ ਰੋਡ ਤੇ ਪਿੰਡ ਹੈ ਜੀ ਮੱਲਣ, ਕੋਠੇ ਅਮਨਗੜ੍ਹ ਢਾਣੀ ਦੇ ਵਿੱਚ ਇਹ ਟਰਾਲੀਆਂ ਵਿਕਾਊ ਹੈ। 3 ਫੁੱਟਾ ਬੈੱਡ ਹੈ ਜੀ ਇਸ ਟਰਾਲੀ ਦੇ ਨਾਲ, ਇਹਦਾ ਰੇਟ ਹੈ 1 ਲੱਖ ਰੁਪਈਆ। ਅੱਗੇ ਹੈ ਜੀ 11 6 ਦੀ ਟਰਾਲੀ, ਜੈਕ ਵਾਲੀ, ਕੰਡੀਸ਼ਨ ਤੁਹਾਡੇ ਸਾਹਮਣੇ ਹੈ ਜੀ, ਦੇਖ ਸਕਦੇ ਹੋ, ਵਧੀਆ ਸਾਫ਼ ਹਾਲਤ ਦੇ ਵਿੱਚ ਜੈਕ ਵਾਲੀ ਟਰਾਲੀ, ਵਧੀਆ ਚੰਗੀ ਟਰਾਲੀ ਵਿਕਾਊ ਹੈ ਜੀ। ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ, ਨੰਬਰ ਵੀਰਾਂ ਦਾ 9417148607। ਇਹਦਾ ਰੇਟ ਆ ਜੀ 1,20,000 ਰੁਪਈਆ ਫਿਕਸ ਰੇਟ ਆ, ਮੌਕੇ ਤੇ ਮਾਣ ਤਾਣ ਥੋੜ੍ਹਾ ਬਹੁਤ ਹੋ ਜਾਊਗਾ। ਜੇ ਕਿਸੇ ਵੀਰ ਭਰਾ ਨੇ ਟਰਾਲੀਆਂ ਖਰੀਦਣੀਆਂ ਹੋਣ ਤਾਂ ਤੁਸੀਂ ਫੋਨ ਤੇ ਗੱਲਬਾਤ ਕਰਕੇ ਟਰਾਲੀਆਂ ਖਰੀਦ ਸਕਦੇ ਹੋ ਜੀ। ਕੰਡੀਸ਼ਨ ਸਾਰੀਆਂ ਟਰਾਲੀਆਂ ਦੀ ਤੁਹਾਡੇ ਸਾਹਮਣੇ ਆ, ਸਾਫ਼ ਹਾਲਤ ਦੇ ਵਿੱਚ ਇਹ ਟਰਾਲੀਆਂ ਵਿਕਾਊ ਆ। ਜੇ ਕਿਸੇ ਵੀਰ ਭਰਾ ਨੇ ਲੈਣੀਆਂ ਹੋਣ ਤਾਂ ਤੁਸੀਂ ਫੋਨ ਤੇ ਸੰਪਰਕ ਕਰ ਸਕਦੇ ਹੋ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਕਿਸਾਨ ਭਰਾਵਾਂ ਤੱਕ ਆਪਣੀ ਵੀਡੀਓ ਪਹੁੰਚ ਸਕੇ। ਤੇ ਇੱਕ ਵੀਰਾਂ ਕੋਲੇ ਟਰੈਕਟਰ ਆ ਜੀ ਸਵਰਾਜ 855, 855 ਡਬਲ ਕਲੱਚ ਦੇ ਵਿੱਚ ਇਹ ਟਰੈਕਟਰ ਵਿਕਾਊ ਆ। ਅਗਲੇ ਟਾਇਰ ਨਵੇਂ ਆ ਜੀ, ਪਿਛਲੇ ਟਾਇਰ 40 ਕੁ ਪੈਸੇ ਆ। ਇੰਜਨ ਗੇਅਰ ਦਾ ਵਾਹ ਕੇ ਦੇਖ ਸਕਦੇ ਹੋ, ਜਮਾ ਓਕੇ ਆ ਜੀ, ਕੋਈ ਟਰੈਕਟਰ ਦੀ ਬਲੋ ਨਹੀਂ, ਕਿਰਲੋਸਕਰ ਇੰਜਨ ਆ ਜੀ। ਰੇਟ 2 ਲੱਖ ਰੁਪਈਆ, ਮੌਕੇ ਤੇ ਮਾਣ ਤਾਣ ਹੋ ਜੂਗਾ। ਨੰਬਰ ਹਰਿਆਣਾ ਜੀ, ਮਾਲਕ ਦੇ ਪ੍ਰੂਫ ਸਾਰੇ ਮਿਲ ਜਾਣਗੇ। ਨੰਬਰ ਹਰਿਆਣਾ, ਕਿਰਲੋਸਕਰ ਇੰਜਨ ਆ, ਡਬਲ ਕਲੱਚ ਹੈ ਜੀ ਟਰੈਕਟਰ। ਤੁਸੀਂ 2 ਦਿਨ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੱਬ ਕੇ ਗਰੁੱਪਾਂ 'ਚ ਸ਼ੇਅਰ ਕਰ ਦਿਓ ਜੀ, ਤਾਂ ਜੋ ਸਾਰੇ ਕਿਸਾਨ ਵੀਰਾਂ ਤੱਕ ਇਹ ਵੀਡੀਓ ਪਹੁੰਚ ਸਕੇ। ਧੰਨਵਾਦ ਜੀ।